ਜਾਣੋ ਰਸੋਈ ਵਿੱਚ ਕੰਮ ਆਉਣ ਵਾਲੀਆਂ ਬਹੁਤ ਹੀ ਜ਼ਰੂਰੀ ਗੱਲਾਂ। ਨੰਬਰ 1, ਜੇਕਰ ਤੁਸੀਂ ਰਾਜਮਾ ਰਾਤ ਦੇ ਸਮੇਂ ਭਿਉਣੇ ਭੁੱਲ ਗਏ ਤਾਂ ਸਵੇਰੇ ਉਹਨਾਂ ਵਿੱਚ ਨਮਕ ਤੇ ਹਲਕਾ ਜਿਹਾ ਤੇਲ ਪਾ ਕੇ ਉਹਨਾਂ ਨੂੰ ਕੁੱਕਰ ਵਿੱਚ ਉਬਾਲ ਲਓ ਤੇ ਫਿਰ ਕੁਝ ਸਮੇਂ ਬੰਦ ਕੁੱਕਰ ਵਿੱਚ ਹੀ ਰੱਖੋ, ਫਿਰ ਸਬਜ਼ੀ ਬਣਾ ਲਓ। ਇਸ ਤਰ੍ਹਾਂ ਆਸਾਨੀ ਨਾਲ ਸਬਜ਼ੀ ਤਿਆਰ ਹੋ ਜਾਵੇਗੀ। ਨੰਬਰ 2, ਜੇਕਰ ਕੁੱਕਰ ਜਾਂ ਫਿਰ ਕਿਸੇ ਵੀ ਬਰਤਨ ਵਿੱਚ ਚੌਲ ਜਲ ਜਾਣ ਤੇ ਉਹਨਾਂ ਦੀ ਸਮੈਲ ਆ ਰਹੀ ਹੋਵੇ ਤਾਂ ਉੱਪਰ ਵਾਲੇ ਚੌਲ ਕਿਸੇ ਦੂਸਰੇ ਬਰਤਨ ਵਿੱਚ ਕੱਢ ਲਓ ਤੇ ਥੱਲੇ ਵਾਲੇ ਚੌਲ ਨਾ ਛੇੜੋ। ਫਿਰ ਦੂਜੇ ਬਰਤਨ ਵਾਲੇ ਚੌਲਾਂ ਨੂੰ 5 ਮਿੰਟ ਲਈ ਪੱਖੇ ਥੱਲੇ ਰੱਖ ਦਿਓ। ਇਸ ਦੀ ਮਦਦ ਨਾਲ ਉਹਨਾਂ ਦੀ ਸਾਰੀ ਸਮੈਲ ਨਿਕਲ ਜਾਵੇਗੀ ਤੇ ਚੌਲ ਖਾਣ ਦੇ ਯੋਗ ਬਣ ਜਾਣਗੇ। ਨੰਬਰ 3, ਜੇਕਰ ਤੁਸੀਂ ਰੋਟੀ ਵਾਲੇ ਡੱਬੇ ਵਿੱਚ ਪਤੀਲੀ ਰੱਖਣ ਵਾਲਾ ਸਟੈਂਡ ਰੱਖਦੇ ਹੋ ਤੇ ਫਿਰ ਇਸ ਉੱਪਰ ਰੋਟੀ ਵਾਲਾ ਪੋਣਾ ਰੱਖ ਦੇਵੋ ਤਾਂ ਇਸ ਦੀ ਮਦਦ ਨਾਲ ਤੁਹਾਡੀਆਂ ਰੋਟੀਆਂ ਕਦੇ ਵੀ ਗਿੱਲੀਆਂ ਨਹੀਂ ਹੋਣਗੀਆਂ ਤੇ ਨਾਲ ਹੀ ਉਹ ਨਰਮ ਵੀ ਰਹਿਣਗੀਆਂ। ਨੰਬਰ 4, ਜਦੋਂ ਵੀ ਤੁਸੀਂ ਪੂਰੀਆਂ ਬਣਾਉਂਦੇ ਹੋ ਤਾਂ ਆਟੇ ਵਿੱਚ ਸੂਜੀ ਅਤੇ ਨਮਕ ਜ਼ਰੂਰ ਪਾਓ। ਇਸ ਦੀ ਮਦਦ ਨਾਲ ਪੂਰੀਆਂ ਬਹੁਤ ਹੀ ਸਵਾਦ ਬਣਨਗੀਆਂ। ਤੁਸੀਂ ਚਾਹੋ ਤਾਂ ਇਸ ਵਿੱਚ ਉਬਲਿਆ ਹੋਇਆ ਇੱਕ ਆਲੂ ਵੀ ਪਾ ਸਕਦੇ ਹੋ। ਨੰਬਰ 5, ਜੇਕਰ ਤੁਸੀਂ ਕ੍ਰਿਸਪੀ ਗੁਲਾਬ ਜਾਮਣ ਖਾਣਾ ਚਾਹੁੰਦੇ ਹੋ ਤਾਂ ਉਸ ਦੇ ਪੇੜੇ ਵਿੱਚ ਇੱਕ ਇੱਕ ਕਿਸ਼ਮਿਸ਼ ਜ਼ਰੂਰ ਪਾਓ। ਇਸ ਦੀ ਚਾਸ਼ਣੀ ਵਿੱਚ ਹਲਕਾ ਜਿਹਾ ਇਲਾਇਚੀ ਪਾਊਡਰ ਪਾ ਦਿਓ। ਇਸ ਤਰ੍ਹਾਂ ਗੁਲਾਬ ਜਾਮਣ ਬਹੁਤ ਹੀ ਸਵਾਦ ਬਣੇਗੀ। ਨੰਬਰ 6, ਜਦੋਂ ਵੀ ਤੁਸੀਂ ਕੋਈ ਵੀ ਸੁੱਕੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਪੀਸਿਆ ਹੋਇਆ ਜੀਰਾ ਪਾ ਦਿਓ। ਇਸ ਦੇ ਨਾਲ ਉਸ ਸਬਜ਼ੀ ਵਿੱਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 7, ਜਦੋਂ ਵੀ ਤੁਸੀਂ ਪੇਠੇ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਆਮਚੂਰ ਪਾਊਡਰ ਅਤੇ ਥੋੜ੍ਹਾ ਜਿਹਾ ਗੁੜ ਜ਼ਰੂਰ ਪਾਓ। ਇਸ ਤਰ੍ਹਾਂ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਨੰਬਰ 8, ਜਦੋਂ ਵੀ ਮਟਰਾਂ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਹਲਕਾ ਜਿਹਾ ਮਿੱਠਾ ਸੋਡਾ ਪਾ ਦਿਓ। ਇਸ ਦੀ ਮਦਦ ਨਾਲ ਮਟਰ ਜਲਦੀ ਤੇ ਚੰਗੀ ਤਰ੍ਹਾਂ ਗਲ ਜਾਣਗੇ। ਨੰਬਰ 9, ਕਦੇ ਵੀ ਸਾਗ ਵਿੱਚ ਜ਼ਿਆਦਾ ਪਾਲਕ ਨਾ ਪਾਓ ਤੇ ਬਾਥੂ ਦਾ ਸੇਵਨ ਜ਼ਰੂਰ ਕਰੋ। ਇਸ ਨਾਲ ਸਾਗ ਜ਼ਿਆਦਾ ਸਵਾਦ ਬਣਦਾ ਹੈ। ਨੰਬਰ 10, ਸਾਗ ਵਿੱਚ ਜੇਕਰ ਤੁਸੀਂ ਅਦਰਕ ਤੇ ਮਿਰਚਾਂ ਨੂੰ ਪੀਸ ਕੇ ਅਤੇ ਲਸਣ ਨੂੰ ਕੱਟ ਕੇ ਪਾਉਂਦੇ ਹੋ ਤਾਂ ਸਾਗ ਵਿੱਚ ਉਹਨਾਂ ਦੀ ਖੁਸ਼ਬੂ ਬਰਕਰਾਰ ਰਹਿੰਦੀ ਹੈ। ਨੰਬਰ 11, ਹਰ ਦਾਲ ਸਬਜ਼ੀ ਵਿੱਚ ਜੇਕਰ ਤੁਸੀਂ ਹਰੇ ਧਨੀਏ ਦੇ ਨਾਲ-ਨਾਲ ਸੁੱਕਾ ਧਨੀਆ ਵੀ ਪਾਓ ਤਾਂ ਇਸ ਨਾਲ ਸਬਜ਼ੀ ਦਾ ਸਵਾਦ ਵੱਖਰਾ ਹੀ ਹੋ ਜਾਂਦਾ ਹੈ। ਨੰਬਰ 12, ਜੇਕਰ ਕਿਸੇ ਵੀ ਸਬਜ਼ੀ ਵਿੱਚ ਮਿਰਚ ਜਾਂ ਫਿਰ ਲੂਣ ਤੇਜ਼ ਹੋ ਜਾਵੇ ਤਾਂ ਤੁਸੀਂ ਉਸ ਵਿੱਚ ਵੱਡੇ ਵੱਡੇ ਆਲੂ ਕੱਟ ਕੇ ਪਾ ਦਿਓ। 5 ਮਿੰਟ ਸਬਜ਼ੀ ਨੂੰ ਰਿੰਨੋ, ਫਿਰ ਆਲੂ ਬਾਹਰ ਕੱਢ ਦਿਓ। ਇਸ ਤਰ੍ਹਾਂ ਕਰਨ ਨਾਲ ਮਿਰਚ ਤੇ ਨਮਕ ਦੋਵੇਂ ਹੀ ਘੱਟ ਹੋ ਜਾਣਗੇ।
ਨੰਬਰ 13, ਜੇਕਰ ਤੁਸੀਂ ਘਰ ਵਿੱਚ ਚਟਣੀ ਤਿਆਰ ਕਰਨਾ ਚਾਹੁੰਦੇ ਹੋ ਤਾਂ ਪਹਿਲਾਂ ਇਮਲੀ ਨੂੰ ਭਿਉਂ ਲਓ, ਫਿਰ ਇਸ ਦਾ ਗੁੱਦਾ ਕੱਢ ਕੇ ਗੈਸ ਉੱਪਰ ਉਬਲਣ ਲਈ ਰੱਖ ਦਿਓ। ਜਦੋਂ ਇਸ ਦੇ 3-4 ਉਬਾਲੇ ਆ ਜਾਣ ਤਾਂ ਇਸ ਵਿੱਚ ਕਾਲਾ ਨਮਕ, ਮਿਰਚ ਤੇ ਸ਼ੱਕਰ ਪਾਓ। ਫਿਰ ਇਸ ਵਿੱਚ ਥੋੜ੍ਹਾ ਜਿਹਾ ਅਰਾਰੋਟ ਪਾਓ। ਕੁਝ ਸਮਾਂ ਪਕਾਓ। ਗਾੜ੍ਹੀ ਹੋਣ ਤੇ ਗੈਸ ਬੰਦ ਕਰ ਦਿਓ। ਨੰਬਰ 14, ਲਸਣ ਨੂੰ ਸਬਜ਼ੀ ਵਿੱਚ ਹਮੇਸ਼ਾ ਕੱਟ ਕੇ ਹੀ ਪਾਉਣਾ ਚਾਹੀਦਾ ਹੈ, ਜੋ ਸਾਡੇ ਸਰੀਰ ਨੂੰ ਵਧੇਰੇ ਗੁਣ ਦਿੰਦਾ ਹੈ। ਨੰਬਰ 15, ਜਦੋਂ ਵੀ ਤੁਸੀਂ ਕੜ੍ਹੀ ਬਣਾਉਂਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਸ ਵਿੱਚ ਕਦੇ ਵੀ ਝੱਗ ਨਾ ਬਣਨ ਦੇਵੋ। ਇਸ ਤਰ੍ਹਾਂ ਦੀ ਕੜ੍ਹੀ ਸਵਾਦ ਨਹੀਂ ਬਣਦੀ, ਕਿਉਂਕਿ ਉਸ ਉੱਪਰ ਝੱਗ ਹੀ ਰਹਿੰਦੀ ਹੈ। ਸਮੇਂ-ਸਮੇਂ ਤੇ ਕੜਛੀ ਫੇਰਦੇ ਰਹੋ। ਨੰਬਰ 16, ਜਦੋਂ ਵੀ ਕੋਈ ਵੀ ਚੀਜ਼ ਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖਣਾ ਹੋਵੇ ਤਾਂ ਇਸ ਨੂੰ ਟਾਈਟ ਢੱਕਣ ਵਾਲੇ ਡੱਬੇ ਵਿੱਚ ਪਾ ਕੇ ਰੱਖੋ ਜਾਂ ਫਿਰ ਕਿਸੇ ਜ਼ਿਪ ਲੌਕ ਬੈਗ ਦੇ ਵਿੱਚ। ਇਹਨਾਂ ਦੀ ਮਦਦ ਨਾਲ ਹੀ ਉਹ ਲੰਮੇ ਸਮੇਂ ਤੱਕ ਸਟੋਰ ਰਹਿ ਸਕਦੀ ਹੈ। ਨੰਬਰ 17, ਫਰਿੱਜ ਵਿੱਚ ਅਖਬਾਰ ਦਾ ਟੁਕੜਾ ਰੱਖ ਦਿਓ। ਇਸ ਦੇ ਨਾਲ ਸਾਰੀ ਗੰਦੀ ਸਮੈਲ ਅਖਬਾਰ ਵਿੱਚ ਚਲੀ ਜਾਂਦੀ ਹੈ ਤੇ ਤੁਹਾਡੀ ਫਰਿੱਜ ਦੇ ਵਿੱਚੋਂ ਵਧੀਆ ਖੁਸ਼ਬੂ ਆਉਣ ਲੱਗ ਜਾਂਦੀ ਹੈ। ਨੰਬਰ 18, ਫਰਿੱਜ ਵਿੱਚ ਤੁਸੀਂ ਨਿੰਬੂ ਦੇ ਦੋ ਟੁਕੜੇ ਕਰਕੇ ਵੀ ਰੱਖ ਸਕਦੇ ਹੋ। ਇਸ ਦੀ ਮਦਦ ਨਾਲ ਵੀ ਸਾਰੀ ਸਮੈਲ ਫਰਿੱਜ ਵਿੱਚੋਂ ਬਾਹਰ ਨਿਕਲ ਜਾਵੇਗੀ। ਨੰਬਰ 19, ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਨੂੰ ਬਾਹਰ ਠੰਡੀ ਕਰਨ ਲਈ ਰੱਖਦੇ ਹੋ ਤਾਂ ਉਸ ਉੱਪਰ ਹਮੇਸ਼ਾ ਜਾਲੀ ਦੀ ਹੀ ਚੀਜ਼ ਦੇਵੋ, ਜਿਸ ਨਾਲ ਤੁਹਾਡੀ ਗਰਮ ਚੀਜ਼ ਜਲਦੀ ਠੰਡੀ ਹੋ ਜਾਵੇਗੀ। ਨੰਬਰ 20, ਜਦੋਂ ਵੀ ਤੁਸੀਂ ਪਿਆਜ਼ ਕੱਟਦੇ ਹੋ ਤਾਂ ਉਸ ਦਾ ਛਿਲਕਾ ਹਮੇਸ਼ਾ ਪਤਲਾ ਪਤਲਾ ਹੀ ਉਤਾਰੋ। ਕਈ ਵਾਰ ਅਸੀਂ ਮੋਟਾ-ਮੋਟਾ ਛਿਲਕਾ ਉਤਾਰ ਦਿੰਦੇ ਹਾਂ ਤਾਂ ਇਸ ਨਾਲ ਪਿਆਜ਼ ਜ਼ਿਆਦਾ ਖਰਾਬ ਹੋ ਜਾਂਦਾ ਹੈ। ਸੋ ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।